ਅੱਜ ਮਿੱਤਰੋ ਸ਼ਹਿਰ ਫਰੀਦਕੋਟ ਦੇ ਵਿੱਚ ਖੜੇ ਆ, ਫਾਰਮ ਟਰੈਕ ਵਾਲਿਆਂ ਦੀ ਅਜੈਂਸੀ ਦੇ ਵਿੱਚ ਖੜੇ ਆ। ਬਾਈਆਂ ਨੇ ਨਾ ਚਾਰ tractor ਕੱਟੇ ਆ ਟਰੈਕਟਰਾਂ ਦੇ ਵਿੱਚ, ਚਾਰਾਂ ਟਰੈਕਟਰਾਂ ਦੀ ਜਾਣਕਾਰੀ ਲੈਣੇ ਆ। ਮਾਲਕ ਵੀਰ ਆਪਣੇ ਕੋਲ ਆ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਜੀ।
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਜਿਹੜਾ ਸੋਨਾਲੀਕਾ DI 60 ਹੈ, ਇਹ ਕਿਹੜਾ ਮਾਡਲ ਆ ਜੀ?
ਇਹ 2001 ਮਾਡਲ ਹੈ ਜੀ।
2001 ਮਾਡਲ ਆ ਤੇ ਨੰਬਰ ਬਾਈ?
ਪੰਜਾਬ ਦਾ ਜੀ।
ਠੀਕ ਆ ਜੀ, ਪੰਜਾਬ ਦਾ tractor ਦਾ ਨੰਬਰ ਆ। ਗੱਲ ਕਰੀਏ ਬਾਈ ਇਹ tractor ਦੇ ਟਾਇਰਾਂ ਦੀ।
ਟਾਇਰ ਇਹਦੇ ਅੱਧੇ ਹੈਗੇ ਜੀ।
ਮੰਨ ਕੇ ਚੱਲੀਏ ਵੀ 50% ਟਾਇਰ ਹੈਗੇ ਆ।
ਹਾਂਜੀ।
ਚਾਰੇ?
ਨਹੀਂ, ਅਗਲੇ ਘੱਟ ਥੋੜੇ ਜਿਹੇ।
ਅਗਲੇ ਘੱਟ ਆ, ਠੀਕ ਆ। ਅਗਲੇ 40 45 ਪੈਸੇ ਆ, ਮਗਰਲੇ ਅੱਧੇ ਆ। ਗੱਲ ਕਰੀਏ ਬਈ ਰੰਗ ਪੇਂਟ ਦਾ, ਰੀਜਨਲ ਆ
ਸਾਰਾ ਰੀਜਨਲ
tractor, ਸਾਰਾ ਰੀਜਨਲ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਪਲੇਟਾਂ ਪਲੂਟਾਂ tractor ਦੇ ਸਾਰਾ ਕੁਝ ਨਾਲ ਆ ਜੀ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇਹ ਤਾਂ ਓਕੇ ਹੈ ਜੀ, ਵਾਹ ਕੇ ਚੈੱਕ ਕਰ ਸਕਦਾ ਕੋਈ ਵੀ।
ਵਾਹ ਕੇ ਚਲਾ ਕੇ ਲਿਆ ਸਕਦਾ। ਠੀਕ ਹੈ ਜੀ। ਸਮਾਨ tractor ਨਾਲ ਪੂਰਾ ਜੀ?
ਸਮਾਨ ਪੂਰਾ ਜੀ।
ਠੀਕ ਆ, ਸਮਾਨ ਪੂਰਾ ਮਿਲੂਗਾ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਪੂਰਾ ਜੀ। ਹੁਣ ਗੱਲ ਕਰਦੇ ਆ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਹੈ 2,40,000 ਰੁਪਏ।
2,40,000 ਡਿਮਾਂਡ ਆ ਬਾਈ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਉਹਦਾ ਮਾਣ ਤਾਨ ਹੋ ਜੂਗਾ, ਪਾਵਰ ਸਟੀਅਰਿੰਗ ਹੋਇਆ ਵਾ ਸਪੈਸ਼ਲ।
ਠੀਕ ਆ, ਪਾਵਰ ਸਟੀਅਰਿੰਗ ਹੋਇਆ ਵਿਆ, 2,40,000 ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਫੁੱਲ ਮਾਣ ਤਾਨ ਹੋ ਜਾਊਗਾ। ਠੀਕ ਆ ਜੀ, ਫੁੱਲ ਮਾਣ ਤਾਨ ਕੀਤਾ ਜਾਊਗਾ ਜੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਬਾਕੀ ਇੰਜਨ ਗੇਅਰ ਅਗਲਾ ਵਾਹ ਕੇ ਲੈ ਜੇ।
ਹਾਂਜੀ।
ਠੀਕ ਹੈ ਜੀ। ਅੱਗੇ ਆ ਗਿਆ ਫੋਰਡ 3630 ਨਿਊ ਹਾਲੈਂਡ। ਇਹ ਕਿਹੜਾ ਮਾਡਲ ਆ ਬਾਈ?
2000।
ਹਾਂਜੀ, 2000। ਠੀਕ ਆ, 2000 ਮਾਡਲ ਆ। ਨੰਬਰ ਇਹ ਪੰਜਾਬ ਆ?
ਨੰਬਰ ਪੰਜਾਬ।
ਠੀਕ ਹੈ ਜੀ, ਪੰਜਾਬ ਨੰਬਰ ਆ। ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ।
ਇਹਦੇ ਮਗਰਲੇ ਟਾਇਰ ਜਮਾਂ ਨਵੇਂ ਆ।
ਮਗਰਲੇ ਟਾਇਰ ਬਿਲਕੁਲ ਨਵੇਂ, 95 ਤੋਂ 100% ਆ।
ਹਾਂਜੀ, ਅਗਲੇ ਟਾਇਰ ਅੱਧੇ ਆ ਜੀ।
ਅਗਲੇ ਅੱਧੇ ਆ। ਤੇ ਰੰਗ ਪੇਂਟ ਦੀ ਇਹਦੀ ਗੱਲ ਕਰੀਏ ਜੀ?
ਸਾਰਾ ਰੀਜਨਲ।
ਇਹ ਵੀ ਸਾਰਾ ਰੀਜਨਲ ਆ। ਠੀਕ ਆ ਜੀ, tractor ਇਹ ਵੀ ਸਾਰਾ ਰੀਜਨਲ ਆ। ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਵਾਹ ਕੇ ਲਿਆ ਸਕਦਾ। ਠੀਕ ਆ, ਇਹ ਵੀ tractor ਵਾਹ ਕੇ ਤੁਸੀਂ ਚਲਾ ਕੇ ਬਾਈ ਨਾਲ ਫੇਰ ਸੌਦਾ ਕਰ ਸਕਦੇ ਹੋ। 16 9 28 ਦੇ ਮਗਰਲੇ ਟਾਇਰ ਜਮਾਂ ਨਵੇਂ ਆ, ਅਪੋਲੋ ਕੰਪਨੀ ਦੇ ਟਾਇਰ ਆ। ਕੰਡੀਸ਼ਨ ਦਾ tractor ਬਹੁਤ ਸਾਫ਼ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਹੁਣ ਗੱਲ ਕਰੀਏ ਡਿਮਾਂਡ ਕਿੰਨੀ ਹੈ ਜੀ?
2,85,000।
2,85,000 ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਜੀ ਵੀਡੀਓ ਸ਼ੇਅਰ ਬਾਈ।
ਉਹਦਾ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, ਫੁੱਲ ਮਾਣ ਤਾਨ ਹੋ ਜਾਊਗਾ। ਅੱਗੇ ਆ ਗਿਆ ਜੀ 4511, ਇਹ ਕਿਹੜਾ ਮਾਡਲ ਹੈ ਜੀ?
ਇਹ 99 ਮਾਡਲ ਹੈ ਜੀ।
ਠੀਕ ਹੈ ਜੀ, 99 ਮਾਡਲ ਆ, ਪੰਜਾਬ ਨੰਬਰ ਆ।
ਹਾਂਜੀ।
PB 13 Sangrur ਦਾ ਨੰਬਰ ਆ ਜੀ, 99 ਮਾਡਲ ਆ। ਗੱਲ ਕਰੀਏ ਇਹਦੇ ਟਾਇਰਾਂ ਦੀ ਜੀ।
ਇਹਦੇ ਟਾਇਰ ਅੱਧੇ ਹੈਗੇ ਜੀ ਸਾਰੇ।
ਚਾਰੇ ਟਾਇਰ ਅੱਧੇ ਆ। ਰੰਗ ਪੇਂਟ ਦਾ ਜੀ?
ਨਾਲ ਦਾ ਹੀ ਆ।
ਨਾਲ ਦਾ ਰੰਗ ਪੇਂਟ ਆ, ਸਾਰਾ ਰੀਜਨਲ ਆ। ਤੁਹਾਡੀ ਗਾਰੰਟੀ ਆ ਨਾ ਬਾਈ?
ਹਾਂਜੀ।
ਠੀਕ ਹੈ ਜੀ, ਸਾਰਾ tractor ਰੀਜਨਲ ਆ, ਰੰਗ ਪੇਂਟ ਦਾ ਵੀ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਓਕੇ ਹੈ ਜੀ।
ਪੰਜਾਬ ਨੰਬਰ ਆ?
ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਵੀ ਪੂਰਾ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਆ ਨਾ। ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਹੈਗੀ 170 ਜੀ।
1,70,000 ਡਿਮਾਂਡ ਆ, ਬਾਕੀ ਕਰ ਦੋਗੇ ਮਾਣ ਤਾਨ ਬਾਈ?
ਜ਼ਰੂਰ ਜੀ।
ਇੰਜਨ ਗੇਅਰ ਦਾ ਵਾਹ ਕੇ ਲੈ ਜੇ।
ਹਾਂਜੀ।
ਸਮਾਨ ਇਹਦੇ ਨਾਲ ਵੀ ਪੂਰਾ ਹੀ ਆ?
ਸਮਾਨ ਪੂਰਾ ਜੀ।
ਠੀਕ ਹੈ ਜੀ।
ਆ ਗਿਆ ਮੇਰਾ ਵੀ
ਅੱਗੇ ਵੀ 4511 ਜੀ।
ਇਹ 96 ਮਾਡਲ।
96?
ਹਾਂਜੀ।
ਨੰਬਰ ਪੰਜਾਬ ਹੀ ਆ?
ਨੰਬਰ ਪੰਜਾਬ, ਫਰੀਦਕੋਟ ਦਾ।
ਠੀਕ ਆ, PB04 Faridkot ਦਾ ਨੰਬਰ ਆ, 96 ਮਾਡਲ ਆ। ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਪਏ ਆ 60 ਪੈਸੇ ਹੈਗੇ ਆ।
ਹਾਂਜੀ, ਚਾਰੇ ਟਾਇਰ 60 ਤੋਂ 65 ਪੈਸੇ ਟਾਇਰ ਆ, ਬਾਕੀ ਰੰਗ ਪੇਂਟ ਜਿਵੇਂ ਹੈਗਾ ਸਾਰਾ ਰੀਜਨਲ ਆ।
ਹਾਂਜੀ।
ਠੀਕ ਹੈ ਜੀ, ਪੰਜਾਬ ਨੰਬਰ ਆ ਫਰੀਦਕੋਟ ਦਾ, ਰੰਗ ਪੇਂਟ ਦਾ tractor ਸਾਰਾ ਰੀਜਨਲ ਆ, 60 ਪੈਸੇ ਟਾਇਰ ਆ। ਇੰਜਨ ਗੇਅਰ ਦਾ ਪੂਰਾ ਚੰਗਾ ਬਾਈ? ਠੀਕ ਹੈ ਜੀ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਲਿਆ ਸਕਦੇ ਹੋ। ਸਮਾਨ tractor ਨਾਲ ਪੂਰਾ ਮਿਲੂਗਾ ਜੀ, ਡੰਡਾ ਫੱਟੀ ਛਤਰੀ। ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ 1,45,000।
1,45,000 ਡਿਮਾਂਡ ਆ, ਜਿਹੜਾ ਕਰਕੇ ਉਹ ਵੀਡੀਓ ਸ਼ੇਅਰ ਕਰੋਗੇ ਮਾਣ ਤਾਨ?
ਹਾਂਜੀ, ਕਰਤਾ।
ਠੀਕ ਹੈ ਜੀ, ਫੁੱਲ ਮਾਣ ਤਾਨ ਕੀਤਾ ਜਾਊਗਾ ਜੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਇਹ ਚਾਰੇ tractor ਬਾਈ ਕਿਹੜੀ ਏਜੰਸੀ 'ਚ ਖੜੇ ਆ, ਇੱਕ ਵਾਰ ਦੱਸ ਦਿਓ।
ਇਹ ਫਾਰਮ ਟਰੈਕ ਏਜੰਸੀ ਫਰੀਦਕੋਟ ਤੇ ਜੀ, ਕੋਟਕਪੂਰਾ ਰੋਡ।
ਫਾਰਮ ਟਰੈਕ ਏਜੰਸੀ, ਸ਼ਹਿਰ ਫਰੀਦਕੋਟ, ਕੋਟਕਪੂਰਾ ਰੋਡ ਤੇ।
ਹਾਂਜੀ।
ਨੰਬਰ ਬੋਲ ਦਿਓ ਬਾਈ।
81969 00439।
ਹਾਂਜੀ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਤੁਸੀਂ ਕਰਨਾ।
ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਆ, ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।